ਮੈਨੂੰ ਅਲਫਾ ਲੀਗਲ ਕੰਸਲਟੈਂਟ ਕੰਪਨੀ ਵੱਲੋਂ 14 ਲੱਖ ਦਾ ਪ੍ਰਤੀ ਸਾਲ ਦਾ ਪੈਕੇਜ ਸੀ ਵਕਾਲਤ ਦਾ। ਤੇ ਸਾਡੇ ਬੜੇ ਹੀ ਅਜ਼ੀਜ਼ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਸਨ, ਤੁਹਾਨੂੰ ਟਿਕਟ ਲੜਾਉਣੀ ਹੈ, ਤੁਹਾਡੇ ਪਿਤਾ ਜੀ ਨੂੰ ਐਮਐਲਏ ਬਣਾਉਣਾ ਹੈ। ਬਟ ਪਾਰਟੀ ਨੇ ਜਿਹੜਾ ਪੰਜਾ ਪਾਰਟੀ ਦਾ ਮੈਂ ਸਮਝਦਾ ਸੀ ਗਰੀਬਾਂ ਦਾ ਪੰਜਾ ਹੈ, ਕਿਸਾਨਾਂ ਦਾ ਪੰਜਾ ਹੈ, ਸਾਡੀ ਬਾਂਹ ਫੜੂਗਾ, ਪਰ ਉਹ ਪੰਜਾ ਤਾਂ ਪੈਸੇ ਵਾਲਿਆਂ ਦਾ ਨਿਕਲਿਆ। ਤੇ ਫਿਰ ਇਸ ਕਰਕੇ ਭਾਰੀ ਮਨ ਦੇ ਨਾਲ, ਇਸ ਕਰਕੇ ਨਹੀਂ ਕਿ ਟਿਕਟ ਨਹੀਂ ਮਿਲੀ, ਇਸ ਕਰਕੇ ਕਿ ਇਸ ਪਾਰਟੀ ਦਾ ਕਲਚਰ ਮਾੜਾ ਹੈ। ਤੇ ਪੰਜਾਬ ਦੇ ਵਿੱਚ ਹਾਲਾਤ ਇਹ ਨੇ, ਇੱਕ ਐਸੀ ਬੱਸ ਬਣੀ ਪਈ ਹੈ congress ਪਾਰਟੀ ਜਿਹਦੇ 4-5 ਡਰਾਈਵਰ ਨੇ, ਤੇ ਉਹ 4-5 ਡਰਾਈਵਰ 'ਚ ਕੋਈ ਗੇਅਰ ਅਗਲਾ ਪਾਉਂਦਾ ਹੈ, ਕੋਈ ਪਿਛਲਾ ਪਾਉਂਦਾ ਹੈ, ਕੋਈ ਰੇਸ ਨੱਪਦਾ, ਕੋਈ ਬ੍ਰੇਕ ਮਾਰਦਾ, ਕੋਈ ਐ ਨੂੰ ਖਿੱਚਦਾ, ਕੋਈ ਐ ਨੂੰ ਖਿੱਚਦਾ ਏ, ਤੇ ਬੱਸ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚਣੀ। ਇਹ ਰਾਹ 'ਚ ਹੀ ਕਿਸੇ ਕੰਧ 'ਚ ਵੱਜ ਕੇ ਇਹਦਾ ਨੁਕਸਾਨ ਹੋਣਾ ਹੈ। ਤਾਂ ਮੈਂ ਤਾਂ ਭਾਈ ਇਸ ਬੱਸ 'ਚੋਂ ਛਾਲ ਮਾਰ ਲਈ। ਅਗਰ ਸੱਤਾ ਹੰਡਾਈ, ਕੋਈ ਕਰਪਸ਼ਨ ਦਾ ਇਲਜ਼ਾਮ ਨਹੀਂ ਲੱਗਾ, ਸਰਪੰਚੀਆਂ ਚੇਅਰਮੈਨੀਆਂ ਹੰਡਾਈਆਂ, ਰੁਪਈਏ ਦਾ ਇਲਜ਼ਾਮ ਨਹੀਂ ਲੱਗਾ। ਨਹੀਂ ਤਾਂ ਲੋਕ ਤਾਂ ਇੱਕ ਵਾਰ ਸਰਪੰਚ ਬਣ ਜਾਣ ਤੇ ਦਾਗੀ ਹੋ ਜਾਂਦੇ ਨੇ। ਮੈਂ ਤੁਹਾਡੇ ਲਈ ਅਰਦਾਸ ਵੀ ਕਰਦਾ ਹਾਂ, ਸਾਡੇ ਵਰਗਾ ਜੋ ਸਾਡੇ ਨਾਲ ਹੋਇਆ ਹੈ ਬਾਜਵਾ ਸਾਹਿਬ, ਉਹ ਤੁਹਾਡੇ ਨਾਲ ਨਾ ਹੋਵੇ। ਪਰ ਅੱਜ ਭਾਜਪਾ ਜਿਹੜੀ ਹਾਲੇ ਪੂਰੇ ਤਰ੍ਹਾਂ ਪੈਰ ਨਹੀਂ ਪੰਜਾਬ 'ਚ ਜਮਾ ਸਕੀ, ਉਹਨੂੰ ਚੁਣਿਆ ਹੈ। ਇਸ ਲਈ ਚੁਣਿਆ ਹੈ ਕਿਉਂਕਿ ਪੰਜਾਬ ਨਸ਼ੇ ਗੁੰਡਾਗਰਦੀ ਦੀ ਗ੍ਰਿਫਤ 'ਚ ਹੈ। ਗੈਂਗਸਟਰ ਖਤਮ ਕੀਤੇ, ਨਸ਼ਾ ਖਤਮ ਕੀਤਾ, ਕ੍ਰਾਈਮ ਖਤਮ ਕੀਤਾ, ਤੇ ਅੱਜ ਪੰਜਾਬ ਨੂੰ ਭਾਜਪਾ ਦੀ ਲੋੜ ਹੈ ਕਿਉਂਕਿ ਅਸੀਂ 4 ਲੱਖ ਕਰੋੜ ਦੇ ਕਰਜ਼ੇ ਹੇਠ ਦੱਬੇ ਪਏ ਹਾਂ।
ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੋ ਰਹੀ ਹੈ ਤੇ ਜ਼ਿਮਨੀ ਚੋਣ ਦੇ ਵਿਚਾਲੇ ਬਹੁਤ ਆਗੂ ਆਪਣੀਆਂ ਪਾਰਟੀਆਂ ਵੀ ਬਦਲ ਰਹੇ ਨੇ। ਕਈ ਨਾਰਾਜ਼ਗੀਆਂ ਨੂੰ ਲੈ ਕੇ ਜਿਹੜੀ ਚਰਚਾ ਸਾਹਮਣੇ ਆਉਂਦੀ ਹੈ, ਲੇਕਿਨ ਉਦੋਂ congress ਪਾਰਟੀ ਤਰਨਤਾਰਨ ਦੇ ਵਿੱਚ ਹਿੱਲ ਜਾਂਦੀ ਹੈ, ਪੰਜਾਬ ਲੈਵਲ ਤੇ ਹਿੱਲ ਜਾਂਦੀ ਹੈ। ਆਈਐਨਸੀ ਤੱਕ ਇਹ ਰਿਪੋਰਟਾਂ ਪਹੁੰਚ ਜਾਂਦੀਆਂ ਨੇ ਕਿ ਤਰਨਤਾਰਨ ਦੇ ਦੋ ਐਸੇ congress ਦੇ ਆਗੂ, ਪਿਓ ਪੁੱਤਰਾਂ ਦੀ ਜੋੜੀ, ਜਿਹੜੇ ਲੰਬੇ ਸਮੇਂ ਤੋਂ congress ਨਾਲ ਕੰਮ ਕਰਦੇ ਆ ਰਹੇ ਸੀਗੇ, ਤਕਰੀਬਨ ਕਹਿ ਸਕਦੇ ਹਾਂ ਕਿ ਸੈਂਕੜੇ ਸਾਲ ਦਾ ਇਤਿਹਾਸ ਹੋਏਗਾ ਉਹਨਾਂ ਦਾ congress ਦੇ ਵਿੱਚ, ਤੇ ਉਹ ਭਾਜਪਾ 'ਚ ਸ਼ਾਮਲ ਹੋ ਗਏ। ਤੇ ਜਿਹੜੀ ਇਹ ਸ਼ਮੂਲੀਅਤ ਵੀ ਕੋਈ ਛੋਟੇ-ਮੋਟੇ ਲੈਵਲ ਤੇ ਨਹੀਂ ਹੋਈ, ਇਹ ਬਹੁਤ ਵੱਡੇ ਲੈਵਲ ਤੇ ਸ਼ਮੂਲੀਅਤ ਹੋਈ ਹੈ। ਜਿਹੜੇ ਟਿਕਟਾਂ ਦਿੰਦੇ ਨੇ bjp ਦੀ ਹਾਇਰ ਲੈਵਲ ਤੇ ਅਥਾਰਟੀ ਨੇ ਜਾ ਕੇ ਜਿਹੜੀ ਇਹ ਸ਼ਮੂਲੀਅਤ ਕਰਵਾਈ ਹੈ। ਤੇ ਜਦੋਂ ਪੋਸਟਾਂ ਪੈਂਦੀਆਂ ਨੇ bjp ਦੇ ਪੇਜ ਤੋਂ, ਤੇ ਲੋਕ ਵੀ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਐਡਾ ਵੱਡਾ ਇਤਿਹਾਸਕ ਜਿਹੜਾ ਕਾਂਗਰਸੀ ਪਰਿਵਾਰ ਹੋਵੇ, ਕਿਉਂ ਉਹ ਸ਼ਾਮਲ ਹੋ ਗਿਆ? ਕਿਉਂਕਿ ਜਿਹੜਾ ਚਿਹਰਾ ਮੇਰੇ ਨਾਲ ਮੌਜੂਦ ਹੈ ਜਗਮੀਤ ਸਿੰਘ ਢਿੱਲੋਂ ਨੇ, ਰਾਣਾ ਗੰਡੀਵਿੰਡ ਸਾਹਿਬ ਦੇ ਬੇਟੇ ਨੇ, ਜਿਹੜੇ ਲਗਾਤਾਰ congress ਦੇ ਵੱਲੋਂ ਵੱਡੀਆਂ ਵੱਡੀਆਂ ਡਿਬੇਟਾਂ ਦੇ ਵਿੱਚ ਹਿੱਸਾ ਲੈਂਦੇ ਨਜ਼ਰ ਆਉਂਦੇ ਸੀਗੇ। ਬਹੁਤ ਵੱਡੇ ਬੁਲਾਰੇ ਮੰਨੇ ਜਾਂਦੇ ਨੇ ਤੇ ਜਦੋਂ ਬੋਲਦੇ ਸੀਗੇ ਤੇ ਸ਼ਾਇਦ ਵਿਰੋਧੀਆਂ ਪਾਰਟੀਆਂ ਨੂੰ ਕੋਈ ਗੱਲ ਨਹੀਂ ਸੀ ਸੁੱਝਦੀ, ਇਸ ਤਰੀਕੇ ਦੀ ਜਿਹੜੀ ਡਿਬੇਟ ਕਰਦੇ ਸੀਗੇ। ਲੇਕਿਨ ਕਿਉਂ ਸ਼ਾਮਲ ਹੋ ਗਏ, ਇਹ ਬਹੁਤ ਵੱਡਾ ਸਵਾਲ ਹੈ। ਅੱਜ ਗੱਲਬਾਤ ਕਰਾਂਗੇ, ਰਾਬਤਾ ਕਾਇਮ ਕਰਾਂਗੇ। ਜਗਮੀਤ ਜੀ, ਬਹੁਤ ਬਹੁਤ ਸਵਾਗਤ ਹੈ ਹਮਦਰਦ ਟੀਵੀ ਤੇ।
ਮੈਂ ਬਹੁਤ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ ਕਿ ਤੁਸੀਂ ਆਪਣੇ ਦਾਸ ਦੇ ਗ੍ਰਹਿ ਵਿਖੇ ਪਹੁੰਚੇ ਹੋ ਤੇ ਕਿਉਂ congress ਦਾ ਪੱਲਾ ਛੱਡਣਾ ਪਿਆ ਉਸ ਦੇ ਬਾਰੇ ਜਾਣਕਾਰੀ ਲੈਣ ਲਈ, ਮੇਰੇ ਵਿਚਾਰ ਲਈ ਤੁਸੀਂ ਇੱਥੇ ਪਹੁੰਚੇ।
ਜਗਮੀਤ ਜੀ, ਪਹਿਲਾ ਸਵਾਲ ਇਹ ਹੈ ਕਿ ਕਿਹੜੀ ਐਸੀ ਨਾਰਾਜ਼ਗੀ ਸੀਗੀ, ਕਿਉਂਕਿ ਲੋਕ ਕਹਿੰਦੇ ਆ ਟਿਕਟ ਨੂੰ ਲੈ ਕੇ ਕੰਮ ਹੋਇਆ ਜੀ, ਕਿ ਟਿਕਟ ਹੀ ਇਸ ਦਾ ਕਾਰਨ ਹੈ?
ਜੀ ਦੇਖੋ, ਬਿਲਕੁਲ ਨਹੀਂ। ਟਿਕਟ ਇਸ ਦਾ ਕਾਰਨ ਕਿਉਂ ਹੋਏਗਾ? ਸਾਡੇ ਕਿਤੇ ਬਾਪ ਦਾਦਾ ਐਮਐਲਏ ਥੋੜੀ ਸੀ, ਉਹ ਵੀ ਪਾਰਟੀ ਦੇ ਇੱਕ ਵਰਕਰ ਰਹੇ। ਮੇਰੇ ਦਾਦਾ ਜੀ ਸਵਰਗੀ ਸਰਦਾਰ ਤਰਲੋਕ ਸਿੰਘ ਢਿੱਲੋਂ ਜੀ 10 ਤੋਂ 15 ਸਾਲ ਸਰਪੰਚੀ ਕੀਤੀ ਗੰਡੀਵਿੰਡ ਦੀ, ਅੱਤਵਾਦ ਦੇ ਵੇਲੇ ਕੀਤੀ, congress ਦਾ ਸਰਪੰਚ ਬਣ ਕੇ ਕੀਤੀ। ਮੇਰੇ ਪਿਤਾ ਜੀ ਨੇ ਚੁਣਾਵ ਲੜੇ, 30 ਸਾਲ ਸੰਗਠਨ 'ਚ ਕੰਮ ਕੀਤਾ। ਇਸ ਸਮੇਂ ਬਲਾਕ ਸੰਮਤੀ congress ਦੇ ਚੇਅਰਮੈਨ ਸਨ, ਜਿਹੜੀ ਸਰਕਾਰੀ ਪੋਸਟ ਸੀ। ਮੈਂ ਕੋਈ ਪੈਰਾਸ਼ੂਟ ਰਾਹੀਂ ਨਹੀਂ ਆਇਆ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ NSUI ਦੀ ਮੈਂਬਰਸ਼ਿਪ ਹੋਈ ਸੀ 2017-18 ਦੇ ਵਿੱਚ ਅਤੇ ਮੈਂ 3500 ਨੌਜਵਾਨ ਬੱਚਿਆਂ ਦੀ ਮੈਂਬਰਸ਼ਿਪ ਕੀਤੀ ਸੀ ਉਸ ਸਮੇਂ ਜਦੋਂ akali dal SOI ਦੀ ਜਥੇਬੰਦੀ ਉੱਥੇ ਭਾਰੀ ਸੀ ਤੇ NSUI ਦਾ ਕੋਈ ਝੰਡਾ ਨਹੀਂ ਸੀ ਚੁੱਕਦਾ। ਇਲੈਕਟਿਡ ਪ੍ਰਧਾਨਗੀ ਕੀਤੀ ਸਾਲ ਉੱਥੇ NSUI ਦੀ, ਯੂਥ congress ਦਾ ਬੁਲਾਰਾ ਬਣਿਆ, ਯੂਥ congress ਦਾ ਸਚਿਵ ਬਣਿਆ ਤੇ ਫਿਰ ਪੰਜਾਬ ਪ੍ਰਦੇਸ਼ congress ਦਾ ਬੁਲਾਰਾ ਬਣਿਆ। ਕੰਮ ਕੀਤਾ, ਆਪਣਾ ਘਰ-ਬਾਰ ਛੱਡਿਆ, ਆਪਣੇ ਕਾਰੋਬਾਰ ਛੱਡੇ, ਆਪਣੀ ਵਕਾਲਤ ਛੱਡੀ। ਮੈਂ ਵੈਸੇ ਕਦੇ ਕਿਸੇ ਨੂੰ ਦੱਸਿਆ ਨਹੀਂ, ਮੈਨੂੰ ਅਲਫਾ ਲੀਗਲ ਕੰਸਲਟੈਂਟ ਕੰਪਨੀ ਵੱਲੋਂ 14 ਲੱਖ ਦਾ ਪ੍ਰਤੀ ਸਾਲ ਦਾ ਪੈਕੇਜ ਸੀ ਵਕਾਲਤ ਦਾ। ਤੇ ਸਾਡੇ ਬੜੇ ਹੀ ਅਜ਼ੀਜ਼ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਸਨ, ਤੁਹਾਨੂੰ ਟਿਕਟ ਲੜਾਉਣੀ ਹੈ, ਤੁਹਾਡੇ ਪਿਤਾ ਜੀ ਨੂੰ ਐਮਐਲਏ ਬਣਾਉਣਾ ਹੈ। ਮੈਂ ਸੋਚਿਆ ਕੋਈ ਗੱਲ ਨਹੀਂ, ਬੜਾ ਵੱਡਾ ਸੁਪਨਾ ਹੈ, ਇਸ ਨੂੰ ਸਾਕਾਰ ਕਰਨਾ ਹੈ। ਸਭ ਕੁਝ ਛੱਡ ਕੇ ਪੈਰ ਜੁੱਤੀ ਨਹੀਂ ਪਾਈ, ਰੋਜ਼ 3-3 ਘੰਟੇ ਡਿਬੇਟਾਂ ਕੀਤੀਆਂ, ਵਰਕਿੰਗ ਕੀਤੀ। ਅੱਜ ਤੱਕ ਕਿਸੇ ਬਲਾਕ ਪ੍ਰਧਾਨ ਨੇ ਕਮੇਟੀਆਂ ਨਹੀਂ ਸੀ ਬਣਾਈਆਂ, ਮੈਂ ਬਣਾਈਆਂ। ਘਰ ਘਰ ਗਏ, ਪਾਰਟੀ ਮਜ਼ਬੂਤ ਕੀਤੀ, ਬੂਥ ਲਵਾਏ। ਬਟ ਪਾਰਟੀ ਨੇ ਜਿਹੜਾ ਪੰਜਾ ਪਾਰਟੀ ਦਾ ਮੈਂ ਸਮਝਦਾ ਸੀ ਗਰੀਬਾਂ ਦਾ ਪੰਜਾ ਹੈ, ਕਿਸਾਨਾਂ ਦਾ ਪੰਜਾ ਹੈ, ਸਾਡੀ ਬਾਂਹ ਫੜੂਗਾ, ਪਰ ਉਹ ਪੰਜਾ ਤਾਂ ਪੈਸੇ ਵਾਲਿਆਂ ਦਾ ਨਿਕਲਿਆ। ਉਹ ਤਾਂ ਜੇਬ ਚੋਂ ਹੱਥ ਹੀ ਨਹੀਂ ਕੱਢਦਾ, ਉਹ ਤਾਂ ਜੇਬ ਸਾਡੀ ਦੇਖਦਾ ਸੀ ਕੀ ਹੈ। ਤੇ ਫਿਰ ਇਸ ਕਰਕੇ ਭਾਰੀ ਮਨ ਦੇ ਨਾਲ, ਇਸ ਕਰਕੇ ਨਹੀਂ ਕਿ ਟਿਕਟ ਨਹੀਂ ਮਿਲੀ, ਇਸ ਕਰਕੇ ਕਿ ਇਸ ਪਾਰਟੀ ਦਾ ਕਲਚਰ ਮਾੜਾ ਹੈ। 70 ਸਾਲ ਤੋਂ ਇਸ ਪਾਰਟੀ ਨੂੰ ਇੱਕ ਪਰਿਵਾਰ ਚਲਾ ਰਿਹਾ ਹੈ। 150 ਕਰੋੜ ਦੀ ਆਬਾਦੀ ਹੈ ਹਿੰਦੁਸਤਾਨ ਦੀ, ਕੀ ਗੱਲ ਉਸ ਪਰਿਵਾਰ ਤੋਂ ਬਿਨਾਂ ਕੋਈ ਕਾਬਲ ਨਹੀਂ? ਤੇ ਪੰਜਾਬ ਦੇ ਵਿੱਚ ਹਾਲਾਤ ਇਹ ਨੇ, ਇੱਕ ਐਸੀ ਬੱਸ ਬਣੀ ਪਈ ਹੈ congress ਪਾਰਟੀ ਜਿਹਦੇ 4-5 ਡਰਾਈਵਰ ਨੇ, ਤੇ ਉਹ 4-5 ਡਰਾਈਵਰ 'ਚ ਕੋਈ ਗੇਅਰ ਅਗਲਾ ਪਾਉਂਦਾ ਹੈ, ਕੋਈ ਪਿਛਲਾ ਪਾਉਂਦਾ ਹੈ, ਕੋਈ ਰੇਸ ਨੱਪਦਾ, ਕੋਈ ਬ੍ਰੇਕ ਮਾਰਦਾ, ਕੋਈ ਐ ਨੂੰ ਖਿੱਚਦਾ, ਕੋਈ ਐ ਨੂੰ ਖਿੱਚਦਾ ਏ, ਤੇ ਬੱਸ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚਣੀ। ਇਹ ਰਾਹ 'ਚ ਹੀ ਕਿਸੇ ਕੰਧ 'ਚ ਵੱਜ ਕੇ ਇਹਦਾ ਨੁਕਸਾਨ ਹੋਣਾ ਹੈ। ਤਾਂ ਮੈਂ ਤਾਂ ਭਾਈ ਇਸ ਬੱਸ 'ਚੋਂ ਛਾਲ ਮਾਰ ਲਈ।
ਇਸ ਲਈ ਮਾਰੀ ਹੈ ਕਿਉਂਕਿ ਇਹਦਾ ਕੋਈ ਭਵਿੱਖ ਨਹੀਂ। ਤੇ bjp ਦੇ ਨੇ ਸੀਨੀਅਰ ਲੀਡਰਸ਼ਿਪ ਨੇ, ਸ਼੍ਰੀ ਤਰੁਣ ਚੁੱਗ ਜੀ ਨੇ, ਸੰਤੋਸ਼ ਜੀ ਨੇ, ਜੇਪੀ ਨੱਡਾ ਸਾਹਿਬ ਨੇ, ਅਸ਼ਵਨੀ ਜੀ ਨੇ ਆਪਣੇ ਲੜ ਲਾਇਆ ਇਸ ਦਾਸ ਨੂੰ। ਤੇ ਅਗਰ ਇੱਥੇ ਆਏ ਆ, ਬਿਨਾਂ ਸ਼ਰਤ ਆਏ ਆ।
ਹੂੰ
ਸਾਡੇ ਕਰਕੇ ਕਦੀ congress ਪਾਰਟੀ ਦੇ ਦਾਮਨ ਨੂੰ ਦਾਗ ਨਹੀਂ ਸੀ ਲੱਗਾ।
ਹੂੰ
30-40 ਸਾਲ ਸੇਵਾ ਲਗਾਤਾਰ ਕਰ ਰਹੇ ਆ, ਕਦੀ ਕੋਈ ਕਾਂਗਰਸੀ ਇਹ ਨਹੀਂ ਕਹਿ ਸਕਦਾ ਕਿ ਅਸੀਂ ਕੋਈ ਇਹਨਾਂ ਦਾ ਨੁਕਸਾਨ ਕੀਤਾ ਹੋਵੇ।
ਹੂੰ
ਅਗਰ ਸੱਤਾ ਹੰਡਾਈ, ਕੋਈ ਕਰਪਸ਼ਨ ਦਾ ਇਲਜ਼ਾਮ ਨਹੀਂ ਲੱਗਾ। ਸਰਪੰਚੀਆਂ ਚੇਅਰਮੈਨੀਆਂ ਹੰਡਾਈਆਂ, ਰੁਪਈਏ ਦਾ ਇਲਜ਼ਾਮ ਨਹੀਂ ਲੱਗਾ। ਨਹੀਂ ਤਾਂ ਲੋਕ ਤਾਂ ਇੱਕ ਵਾਰ ਸਰਪੰਚ ਬਣ ਜਾਣ ਤੇ ਦਾਗੀ ਹੋ ਜਾਂਦੇ ਨੇ।
ਜਗਮੀਤ ਜੀ, ਇੱਕ ਸਵਾਲ ਇੱਥੇ ਹੈਗਾ, ਬਾਜਵਾ ਸਾਹਿਬ ਨੇ ਕਿਹਾ ਸੀਗਾ ਟਿਕਟ ਦੇਵਾਂਗੇ, ਕੀ ਹੁਣ ਲੱਗਦਾ ਜਿਵੇਂ ਕਹਿੰਦੇ congress 'ਚ ਧੜੇਬੰਦੀ ਹੈ, ਜਿੱਦਾਂ ਜ਼ਿਮਨੀ ਚੋਣ ਲੁਧਿਆਣੇ ਵਾਲੀ ਹਾਰ ਗਏ, ਇਹ ਵੜਿੰਗ ਧੜੇ ਨੇ ਟਿਕਟ ਦੇ ਦਿੱਤੀ ਜਾਂ ਕੋਈ ਹੋਰ ਕਾਰਨ ਬਣਿਆ ਕੋਈ ਜਿਹੜਾ ਟਿਕਟ ਹੋਰ ਕਿਸੇ ਨੂੰ ਮਿਲ ਗਈ ਹੈ?
ਜੀ ਮੈਨੂੰ ਲੱਗਦਾ ਹੈ ਤੁਸੀਂ ਮੇਰੇ ਤੋਂ ਵੱਧ ਸਿਆਣੇ ਹੋ। ਮਾਝੇ 'ਚ ਚੋਣ ਹੋ ਰਹੀ ਹੈ। ਪ੍ਰਤਾਪ ਸਿੰਘ ਬਾਜਵਾ ਜੀ ਅਜ਼ੀਜ਼ ਬਹੁਤ ਸਤਿਕਾਰਤ ਨੇਤਾ ਨੇ, ਉਹਨਾਂ ਨੇ ਚੋਣ ਦੀ ਕਮਾਨ ਸੰਭਾਲੀ ਹੈ।
ਹੂੰ
ਤਾਂ ਫਿਰ ਕੀ ਅਮਰਿੰਦਰ ਸਿੰਘ ਰਾਜਾ ਵੜਿੰਗ, ਇਹ ਸਭ ਨੂੰ ਪਤਾ ਹੈ ਕਿਹਨੇ ਟਿਕਟ ਦਿੱਤੀ ਹੈ। ਤੇ ਪ੍ਰਤਾਪ ਸਿੰਘ ਬਾਜਵਾ ਜੀ ਦੇ ਪਿਤਾ ਜੀ ਸਰਦਾਰ ਸਤਨਾਮ ਸਿੰਘ ਬਾਜਵਾ ਜੀ, ਜਿਹੜੇ ਮੇਰੇ ਦਾਦਾ ਜੀ ਦੇ ਬੜੇ ਨਿਕਟ ਮਿੱਤਰ ਸਨ, ਇੱਕ ਸੁਨੇਹਾ ਮਿਲਦਾ ਸੀ ਤੇ 10 ਲੈ ਕੇ ਬੰਦੇ ਕਾਦੀਆਂ ਪਹੁੰਚ ਜਾਂਦੇ ਸਨ।
ਹੂੰ ਹੂੰ
ਇਹ ਨਹੀਂ ਸੀ ਪਤਾ ਹੁੰਦਾ ਅੱਜ ਗਏ ਨੇ ਤੇ ਕਦੋਂ ਵਾਪਸੀ ਕਰਨਗੇ, ਉੱਥੇ ਕੀ ਹੋ ਜਾਣਾ ਹੈ, ਲੜਾਈ ਝਗੜਾ ਹੋਣਾ ਹੈ, ਕੀ ਹੋਣਾ ਹੈ।
ਹੂੰ
ਬੜਾ ਤਸ਼ੱਦਦ ਵੀ ਚੱਲਿਆ ਸੀ।
ਹੂੰ
ਪਰ ਮੈਂ ਫਿਰ ਕਹੂੰਗਾ ਕਿ ਬਾਜਵਾ ਸਾਹਿਬ, ਤੁਸੀਂ ਮੈਨੂੰ ਇਹ ਗੱਲ ਕਹੀ ਸੀ ਤਰਨ ਤਾਰਨ ਵਿਖੇ DIG Billu commander ਦੇ ਘਰੇ ਕਿ this election will decide your future. ਤੇ ਬਾਜਵਾ ਸਾਹਿਬ, ਮੇਰਾ ਫਿਊਚਰ ਤਾਂ ਤੈਅ ਹੋ ਗਿਆ। ਮੈਂ ਤਾਂ ਅਹੁਦੇਦਾਰੀਆਂ ਛੱਡ ਕੇ bjp ਦਾ ਕਾਰਜਕਰਤਾ ਬਣ ਗਿਆ ਹਾਂ, ਨੀਵੇਂ ਪੱਧਰ ਤੋਂ ਸ਼ੁਰੂਆਤ ਕਰਨ ਲੱਗਾ ਹਾਂ। ਪਰ ਮੈਂ ਹੁਣ ਤੁਹਾਨੂੰ ਇੱਕ ਗੱਲ ਕਹੂੰ, surely now this election will decide your future.
ਹੂੰ
ਇਹ ਚੁਣਾਵ ਹੁਣ ਤੁਹਾਡਾ ਕੱਲ ਤੈਅ ਕਰੇਗੀ ਤੇ ਮੈਂ ਉਮੀਦ ਕਰਦਾ ਤੁਹਾਡਾ ਕੱਲ ਚੰਗਾ ਹੋਵੇ। ਮੈਂ ਤੁਹਾਡੇ ਲਈ ਅਰਦਾਸ ਵੀ ਕਰਦਾ ਹਾਂ, ਸਾਡੇ ਵਰਗਾ ਜੋ ਸਾਡੇ ਨਾਲ ਹੋਇਆ ਹੈ ਬਾਜਵਾ ਸਾਹਿਬ, ਉਹ ਤੁਹਾਡੇ ਨਾਲ ਨਾ ਹੋਵੇ। ਜੋ ਸਾਡੇ ਨਾਲ ਹੋਇਆ, ਤੁਹਾਡੀ ਅੱਜ ਵੀ ਸੁੱਖ ਮੰਗਦੇ ਹਾਂ।
ਢਿੱਲੋਂ ਸਾਹਿਬ, ਇਹ ਨਾ ਹੋਵੇ ਕਿ ਜਿਹੜਾ ਘਰ ਵਾਪਸੀ ਹੋ ਜਾਏ, ਕਿਉਂਕਿ ਘਰ ਵਾਪਸੀਆਂ ਵੀ ਹੋ ਰਹੀਆਂ ਇਸ ਇਲੈਕਸ਼ਨ ਦੇ ਵਿੱਚ। ਇੱਕ ਦਿਨ bjp ਦੇ ਪੇਜ ਤੋਂ ਪੋਸਟ ਪੈਂਦੀ ਹੈ ਕਿ ਸ਼ਮੂਲੀਅਤ ਹੋ ਗਈ, ਦੂਜੇ ਦਿਨ congress ਦੇ ਪੇਜ ਤੋਂ, ਤੀਜੇ ਦਿਨ akali dal ਤੋਂ, ਚੌਥੇ ਦਿਨ ਆਮ ਆਦਮੀ ਤੋਂ, ਘਰ ਵਾਪਸੀਆਂ ਵੀ ਹੋ ਰਹੀਆਂ ਨੇ।
ਦੇਖੋ ਗੁਪਤਾ ਜੀ, ਇਹ ਜਿਹੜਾ ਫੈਸਲਾ ਲਿਆ ਹੈ ਨਾ congress ਦਾ ਝੰਡਾ ਲਾਹੁਣ ਵਾਲਾ, ਇਹ ਅੱਤਵਾਦੀ ਵੀ ਸਾਡੇ ਚਬਾਰੇ ਚੋਂ ਝੰਡਾ ਨਹੀਂ ਸੀ ਲਾਹ ਸਕੇ 1980 ਦੇ ਦੌਰ 'ਚ, ਮੇਰੇ ਦਾਦਾ ਜੀ ਨੇ ਲਾਹਿਆ ਸੀ।
ਹੂੰ
ਤੇ ਅੱਜ ਅਗਰ ਇਹ ਲਾਹਿਆ ਏ, ਬੜਾ ਸੋਚ ਸਮਝ ਕੇ ਲਾਇਆ ਏ, ਤੇ ਦੁਬਾਰਾ ਉਸ ਘਰ ਤੇ ਤਾਂ ਝੰਡਾ ਕੀ ਲੱਗਣਾ, ਸਮੁੱਚੇ ਤਰਨਤਾਰਨ ਹਲਕੇ ਚੋਂ congress ਪਾਰਟੀ ਨੂੰ ਜੜ ਤੋਂ ਪੱਟ ਦਿਆਂਗੇ। ਜਿਹੜਾ ਬੂਟਾ ਸਾਡੇ ਪਰਿਵਾਰ ਨੇ ਉਸ ਬੂਟੇ ਨੂੰ ਪਾਣੀ ਲਾਇਆ ਸੀ, ਉਹ ਬੂਟਾ ਉੱਠੇਗਾ ਨਹੀਂ। ਉਹ ਕਿਸੇ ਸ਼ਾਇਰ ਨੇ ਕਿਹਾ ਸੀ, ये congress के नेता इस कदर अपने वर्कर्स पर एहसान करते हैं, आंखें छीन लेते हैं जनाब और चश्मे दान करते हैं। ਸਾਡੇ ਨਾਲ ਇਹ ਹੋਇਆ ਏ, ਮੈਂ ਕਹਿੰਦਾ ਕਿਸੇ ਹੋਰ ਨਾਲ ਨਾ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਬੜੇ ਵੱਡੇ ਨਾਮਵਰ ਚਿਹਰੇ ਤਰਨਤਾਰਨ ਹਲਕੇ ਤੋਂ ਕਾਂਗਰਸੀ, ਜਿਹੜੇ ਜੱਦੀ ਪੁਸ਼ਤੀ ਕਾਂਗਰਸੀ ਨੇ, ਭਾਜਪਾ ਦਾ ਪੱਲਾ ਫੜਦੇ ਵੇਖਣਗੇ। ਤੇ ਭਾਜਪਾ ਇਸ ਲਈ ਚੁਣੀ, ਮੈਨੂੰ ਬੜੇ ਲੋਕਾਂ ਕਿਹਾ ਵੀ ਸੱਤਾ ਧਿਰ ਵੱਲ ਜਾਓ, ਭਗਵੰਤ ਸਿੰਘ ਮਾਨ ਹੋਣਾਂ ਨੇ ਆਫਰਸ ਦਿੱਤੀਆਂ, sukhbir singh badal ਹੋਣਾਂ ਨੇ ਆਫਰਸ ਦਿੱਤੀਆਂ, ਪਰ ਅੱਜ ਭਾਜਪਾ ਜਿਹੜੀ ਹਾਲੇ ਪੂਰੇ ਤਰ੍ਹਾਂ ਪੈਰ ਨਹੀਂ ਪੰਜਾਬ 'ਚ ਜਮਾ ਸਕੀ, ਉਹਨੂੰ ਚੁਣਿਆ ਹੈ। ਇਸ ਲਈ ਚੁਣਿਆ ਹੈ ਕਿਉਂਕਿ ਪੰਜਾਬ ਨਸ਼ੇ ਗੁੰਡਾਗਰਦੀ ਦੀ ਗ੍ਰਿਫਤ 'ਚ ਹੈ। ਉਹਦਾ ਅਗਰ ਕੋਈ ਹੱਲ ਕਰ ਸਕਦਾ ਹੈ ਤਾਂ ਭਾਜਪਾ ਕਰ ਸਕਦੀ ਹੈ, ਜਿੱਦਾਂ ਉੱਤਰ ਪ੍ਰਦੇਸ਼ 'ਚ ਕੀਤਾ, ਗੈਂਗਸਟਰ ਖਤਮ ਕੀਤੇ, ਨਸ਼ਾ ਖਤਮ ਕੀਤਾ, ਕ੍ਰਾਈਮ ਖਤਮ ਕੀਤਾ। ਤੇ ਅੱਜ ਪੰਜਾਬ ਨੂੰ ਭਾਜਪਾ ਦੀ ਲੋੜ ਹੈ ਕਿਉਂਕਿ ਅਸੀਂ 4 ਲੱਖ ਕਰੋੜ ਦੇ ਕਰਜ਼ੇ ਹੇਠ ਦੱਬੇ ਪਏ ਹਾਂ। ਕੇਂਦਰ ਦੀ ਬਾਂਹ ਤੋਂ ਬਿਨਾਂ, ਡਬਲ ਇੰਜਨ ਦੀ ਸਰਕਾਰ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ। ਅੱਜ ਉਹਨਾਂ ਨੂੰ ਸਾਡੀ ਬਾਂਹ ਫੜਨੀ ਪੈਣੀ ਹੈ ਤੇ ਪੰਜਾਬੀ ਭਾਜਪਾ ਵੱਲ ਦੇਖ ਰਹੇ ਨੇ। ਜਿਹੜੇ ਗਰੀਬ ਬੰਦੇ ਦਾ ਕੋਠਾ ਚੋਂਦਾ ਹੈ ਨਾ, ਉਹ ਦੇਖਦਾ ਕਿ ਭਾਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਮੈਨੂੰ ਮਿਲੇ, ਮੈਂ ਆਪਣੇ ਕੋਠੇ ਨਵੇਂ ਪਵਾਵਾਂ। ਜਿਹਦੀ ਮੈਡੀਕਲ ਸਹੂਲਤ ਨਹੀਂ ਮਿਲਦੀ, ਉਹ ਕਹਿੰਦਾ ਮੇਰੇ ਆਯੁਸ਼ਮਾਨ ਕਾਰਡ ਬਣਨ, ਮੈਂ ਆਪਣੇ ਪਰਿਵਾਰ ਦਾ ਇਲਾਜ ਕਰਾਵਾਂ। ਬਹੁਤ ਸਾਰੀਆਂ ਭਾਜਪਾ ਦੀਆਂ ਐਸੀਆਂ ਸਕੀਮਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਣੀਆਂ ਜ਼ਰੂਰੀ ਨੇ। ਉਸ ਦੇ ਲਈ ਪੰਜਾਬ ਦੇ ਵਿੱਚ ਭਾਜਪਾ ਜ਼ਰੂਰੀ ਹੈ ਤੇ ਮੈਨੂੰ ਉਮੀਦ ਹੈ ਇਸ ਜ਼ਿਮਨੀ ਚੋਣ ਦੇ ਵਿੱਚ ਭਾਜਪਾ ਸਭ ਤੋਂ ਵੱਡੀ ਪਾਰਟੀ ਬਣ ਕੇ ਉੱਭਰੇਗੀ।
ਢਿੱਲੋਂ ਸਾਹਿਬ, ਜਦੋਂ ਸ਼ਮੂਲੀਅਤ ਹੋਈ, ਤੁਹਾਡੀਆਂ ਪੋਸਟਾਂ ਪਈਆਂ, ਬਹੁਤ ਵਾਇਰਲ ਹੋਈਆਂ, ਤੇ ਥੱਲੇ ਕੁਝ ਕਾਂਗਰਸੀ ਵਰਕਰ ਜਾਂ ਕੁਝ ਹੋਰ ਪਾਰਟੀਆਂ ਵਾਲੇ ਬੰਦੇ ਕਹਿ ਰਹੇ ਸੀਗੇ ਕਿ ਪਿੱਛੇ ਇਹਨਾਂ ਦੇ ਵੋਟ ਨਹੀਂ ਹੈਗੀ ਤਾਂ ਨਹੀਂ ਟਿਕਟ ਮਿਲੀ, ਇਹ ਨਾਰਾਜ਼ਗੀ ਕਾਹਦੀ ਹੈ? ਤੇ ਕੋਈ ਫਰਕ ਨਹੀਂ ਪੈ ਰਿਹਾ ਇਸ ਸ਼ਮੂਲੀਅਤ ਦੇ ਨਾਲ?
ਜੀ, ਮੈਂ ਤਾਂ ਕਹੂੰਗਾ ਜਦੋਂ ਅਸੀਂ ਜਾਣਾ ਸੀ ਤਾਂ ਉਦੋਂ ਇਹ ਕਹਿੰਦੇ ਸੀ ਇਦਾਂ ਨਾ ਕਰਿਓ, ਸਾਨੂੰ ਬੜਾ ਨੁਕਸਾਨ ਹੋ ਜਾਏਗਾ। ਜਦੋਂ ਕਿਸੇ ਨੂੰ ਸ਼ਾਮਲ ਕਰਦੇ ਨੇ, ਕਹਿੰਦੇ ਅੱਜ ਫਲਾਣੇ ਨੂੰ ਸ਼ਾਮਲ ਕਰ ਲਿਆ ਹੈ ਭਾਈ, ਇਹਦੇ ਨਾਲ ਤਾਂ ਸਾਨੂੰ ਬੜਾ ਬਲ ਮਿਲਿਆ ਹੈ।
ਬਲ ਮਿਲਿਆ।
ਤੇ ਪਾਰਟੀਆਂ ਦੀਆਂ ਨੀਤੀਆਂ ਹੁੰਦੀਆਂ ਨੇ, ਰੀਤਾਂ ਹੁੰਦੀਆਂ ਨੇ, ਤੇ ਮੈਂ ਤਾਂ ਕਹੂੰ ਛਪੇ ਛਪਾਏ ਬਿਆਨ ਹੁੰਦੇ ਨੇ। ਜਿਹੜਾ ਚੱਲ ਜਾਂਦਾ ਹੈ ਕਹਿੰਦੇ ਇਹਦੇ ਪੱਲੇ ਕੱਖ ਨਹੀਂ ਆ। 2 ਸਾਲ ਪਹਿਲਾਂ ਜੋਸ਼ੀ ਇਲੈਕਸ਼ਨ ਲੜ ਰਿਹਾ ਸੀ, ਅਨਿਲ ਜੋਸ਼ੀ ਅੰਮ੍ਰਿਤਸਰ ਵਿਖੇ akali dal ਵੱਲੋਂ, ਕਹਿੰਦੇ ਜੋਸ਼ੀ ਦੇ ਪੱਲੇ ਕੀ ਹੈ, ਦੇਖ ਲਓ ਤੀਜੇ ਤੇ ਆਇਆ ਹੈ।
ਹੂੰ ਹੂੰ ਹੂੰ
ਤੇ ਅੱਜ ਜੋਸ਼ੀ ਨਾਲ ਰਲ ਗਿਆ, ਕਹਿੰਦੇ ਸਾਡੇ ਹੱਥ ਹੀ ਬੜੇ ਮਜ਼ਬੂਤ ਹੋ ਗਏ ਨੇ।
ਹੂੰ
ਜਿਸ ਤਰ੍ਹਾਂ ਕਾਂਗਰਸ ਨੇ ਜੋਸ਼ੀ ਤੋਂ ਬਿਨਾਂ ਤਰਨਤਾਰਨ ਦੇ ਵਿੱਚ ਕੋਈ ਬੰਦਾ ਹੀ ਕੋਈ ਨਾ ਹੋਵੇ, ਇਦਾਂ ਦਾ ਅਹਿਸਾਸ ਕਰਾ ਰਹੇ ਨੇ।
ਹੂੰ
ਸੋ ਇਹ ਸਮਾਂ ਦੱਸੇਗਾ ਕਿ ਸਾਡੇ ਪੱਲੇ ਕੀ ਹੈ ਤੇ ਜਿਨ੍ਹਾਂ ਨੂੰ ਤੁਸੀਂ ਮੋਹਰੀ ਬਣਾਇਆ ਹੈ ਉਹਨਾਂ ਦੇ ਪੱਲੇ ਕਹੀਏ, ਆਪਾਂ ਸਮੇਂ ਤੇ ਛੱਡ ਦਈਏ।
ਹੂੰ ਹੂੰ ਤੇ ਹੁਣ ਜਿਹੜੇ ਫਿਰ ਢਿੱਲੋਂ ਸਾਹਿਬ ਸ਼ੇਰ ਸੁਣਾਇਆ ਕਰਦੇ ਸੀ ਕਿ ਡਿਬੇਟਾਂ 'ਚ ਬਹਿ ਕੇ congress ਵੱਲੋਂ, ਹੁਣ ਉਹ ਭਾਜਪਾ ਵੱਲੋਂ ਸੁਣਨ ਨੂੰ ਮਿਲਣਗੇ ਜੀ?
ਜੀ, ਮੈਂ ਕਹੂੰਗਾ ਸ਼ੇਰ ਵੀ ਸੁਣਨ ਨੂੰ ਮਿਲਣਗੇ ਤੇ ਉਹਦੇ ਨਾਲ ਜੋ ਸਾਡੇ ਨਾਲ ਹੋਇਆ ਹੈ ਤੱਥਾਂ ਦੇ ਆਧਾਰ ਤੇ ਮੈਂ ਲੋਕਾਂ ਦੇ ਵਿੱਚ ਲੈ ਕੇ ਜਾਵਾਂਗਾ ਕਿ ਕਿਵੇਂ ਇਸ ਪਾਰਟੀ ਦੇ ਵਿੱਚ ਧਨਾਢ ਲੋਕਾਂ ਦੀ ਪਾਰਟੀ ਹੈ, ਆਮ ਬੰਦਿਆਂ ਦੀ ਪਾਰਟੀ ਨਹੀਂ, ਇੱਕ ਪਰਿਵਾਰ ਦੀ ਪਾਰਟੀ ਹੈ। ਤੇ ਚੰਦ ਬੰਦੇ ਜਿਨ੍ਹਾਂ ਕੋਲ ਮੈਂ ਆਪਣਾ ਦੁੱਖ ਦੱਸਣ ਲਈ ਵੀ ਗਿਆ ਸੀ ਕਿ ਆ ਥੱਲੇ ਕੁਝ ਹੋ ਰਿਹਾ ਹੈ, ਚੰਡੀਗੜ੍ਹ ਦਿੱਲੀ ਤੱਕ ਵੀ ਗਿਆ, ਤੇ ਉਹ ਕਹਿੰਦੇ ਬਾਈ ਤੁਮ ਚੁੱਪ ਕਰ ਜਾਓ, ਐਸੇ ਨਾ ਕਰੋ, ਜ਼ਿਮਨੀ ਚੋਣ ਕੇ ਬਾਅਦ ਬਾਤ ਕरेंगे, ਅਗਰ ਸੱਚ ਬੋਲੋਗੇ तो पार्टी से निकाल भी सकते हैं। ਤਾਂ ਮੈਂ ਕਿਹਾ ਇੱਥੇ ਰਹਿਣਾ, ਜਿੱਥੇ ਮਾਣ ਸਨਮਾਨ ਨਾ ਹੋਵੇ ਉੱਥੇ ਮੰਚ ਤੇ ਬੈਠਣ ਨਾਲੋਂ ਭੁੰਜੇ ਬਹਿਣਾ ਚੰਗਾ ਹੈ, ਜਿੱਥੇ ਮਾਨ ਸਨਮਾਨ ਹੋਵੇ। ਤੇ ਅੱਜ ਨੀਵੇਂ ਪੱਧਰ ਤੋਂ ਮਾਣ ਸਨਮਾਨ, ਆਪਣਾ ਦਾਮਨ ਸਾਫ਼ ਰੱਖ ਕੇ ਸ਼ੁਰੂਆਤ ਕਰਨ ਜਾ ਰਹੇ ਹਾਂ। ਪਰਮਾਤਮਾ ਦੇ ਹੱਥ ਹੈ ਉਹ ਕੀ ਕਰਦਾ ਹੈ। ਪਰ ਮੈਂ ਤੁਹਾਡੇ ਚੈਨਲ ਰਾਹੀਂ ਇੱਕ ਵਾਰ ਫੇਰ ਇਹ ਗੱਲ ਕਹੂੰਗਾ ਕਿ ਪ੍ਰਤਾਪ ਸਿੰਘ ਬਾਜਵਾ ਸਾਹਿਬ, ਇਹ ਇਲੈਕਸ਼ਨ ਬੜੀ ਅਹਿਮ ਹੈ, ਤੁਹਾਡਾ ਫਿਊਚਰ ਤੈਅ ਇਸ ਇਲੈਕਸ਼ਨ ਨੇ ਕਰਨਾ ਹੈ। ਸਾਡੀਆਂ ਸ਼ੁਭਕਾਮਨਾਵਾਂ ਤੁਹਾਡੇ ਨਾਲ ਨੇ। ਅਸੀਂ ਨਹੀਂ ਚਾਹੁੰਦੇ ਜੋ ਸਾਡੇ ਨਾਲ ਹੋਇਆ ਉਹ ਤੁਹਾਡੇ ਨਾਲ ਹੋਵੇ।
ਆਖਰੀ ਸਵਾਲ ਹੈ, ਹਰਜੀਤ ਸਿੰਘ ਸੰਧੂ ਇਲੈਕਸ਼ਨ ਲੜ ਰਹੇ ਨੇ ਭਾਜਪਾ ਵੱਲੋਂ, ਉਹ ਵੀ ਸਾਬਕਾ ਵਿਧਾਇਕ ਜਿਹੜੇ ਨੇ ਉਹਨਾਂ ਦੇ ਪੀਏ ਹੋਇਆ ਕਰਦੇ ਸੀਗੇ, ਉਹਨਾਂ ਦੇ ਨਾਲ ਨਾਲ ਰਹੇ, ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨਗੀ ਮਿਲੀ ਹੈ ਤੇ ਜ਼ਿਲ੍ਹਾ ਪ੍ਰਧਾਨਗੀ ਦੇਖਦੇ ਦੇਖਦੇ ਕਹਿੰਦੇ ਕੇਂਦਰ ਚੋਂ ਰਿਪੋਰਟਾਂ ਆਈਆਂ ਕਿ ਲੜਕੇ ਨੇ ਮਿਹਨਤ ਬੜੀ ਕੀਤੀ ਹੈ, ਜੋ ਬਿਆਨ ਦੇ ਕੇ ਗਏ ਨੇ ਮਨਜਿੰਦਰ ਸਿੰਘ ਸਿਰਸਾ ਸਾਹਿਬ, ਕਹਿੰਦੇ ਅਮਿਤ ਸ਼ਾਹ ਨੇ ਕਿਹਾ ਕਿ ਲੜਕੇ ਕੀ ਮਿਹਨਤ ਬਹੁਤ ਅੱਛੀ ਹੈ, ਇਸਕੋ ਟਿਕਟ ਦੀ ਜਾਏ, ਕਿ ਇਹਨੇ ਕੰਮ ਬਹੁਤ ਕੀਤੇ, ਇਹਦੀਆਂ ਰਿਪੋਰਟਾਂ ਚੰਗੀਆਂ ਆਉਂਦੀਆਂ ਨੇ। ਕੀ ਹੁਣ ਜਗਮੀਤ ਸਿੰਘ ਢਿੱਲੋਂ ਹੋਣਾਂ ਦੀਆਂ ਰਿਪੋਰਟਾਂ ਵੀ ਚੰਗੀਆਂ ਜਾਣਗੀਆਂ, ਰਾਣਾ ਗੰਡੀਵਿੰਡ ਸਾਹਿਬ ਦੀਆਂ ਰਿਪੋਰਟਾਂ ਚੰਗੀਆਂ ਜਾਣਗੀਆਂ? ਕੀ ਜ਼ਿਮਨੀ ਚੋਣ ਦੇ ਵਿੱਚ ਧਮਾਕੇ ਹੋਣ ਵਾਲੇ ਨੇ? ਕੀ ਜਿਹੜੀਆਂ ਵੋਟਾਂ ਉਹ congress ਦੀਆਂ ਪੱਟ ਕੇ ਭਾਜਪਾ ਵੱਲ ਜਾਣਗੀਆਂ, ਜਾਂ ਇਲੈਕਸ਼ਨ ਜਿਹੜੀ ਠੰਡੀ ਜਿਹੀ ਨਿਕਲ ਜਾਏਗੀ ਕਿਉਂਕਿ ਲੋਕ ਕਹਿੰਦੇ ਭਾਜਪਾ ਮੁਕਾਬਲੇ 'ਚ ਨਹੀਂ ਹੈਗੀ?
ਇਹ ਮੈਂ ਕਹਿੰਦਾ ਕਿ ਭਾਜਪਾ ਪੂਰੇ ਮੁਕਾਬਲੇ 'ਚ ਹੈ, ਭਾਜਪਾ ਵੱਡੇ ਪੱਧਰ ਤੇ ਵੋਟਾਂ ਲੈ ਕੇ ਜਾਏਗੀ। ਤੇ ਇਹੀ ਭਾਜਪਾ ਦੀ ਖਾਸੀਅਤ ਹੈ ਕਿ ਇੱਕ ਲੋ ਲੈਵਲ ਦਾ ਵਰਕਰ ਸੀ ਜਿਹੜਾ ਦਰੀਆਂ ਝਾੜਨ ਦਾ, ਪੋਸਟਰ ਲਾਉਣ ਦਾ ਕੰਮ ਕਰਦਾ ਸੀ, ਉਹ ਹੌਲੀ ਹੌਲੀ ਉੱਠਿਆ, ਭਾਜਪਾ ਨੇ ਉਸ ਨੂੰ ਗਲ ਨਾਲ ਲਾਇਆ, ਸਰਦਾਰ ਹਰਜੀਤ ਸਿੰਘ ਸੰਧੂ ਨੂੰ ਭਾਜਪਾ ਦੀ ਟਿਕਟ ਦੇ ਨਾਲ ਨਵਾਜਿਆ, ਜਿਹੜਾ ਕਿ ਇੱਕ ਪਹਿਲਾਂ ਸਾਬਕਾ ਵਿਧਾਇਕ ਦੇ ਪੀਏ ਦੇ ਤੌਰ ਤੇ ਕੰਮ ਕਰਦਾ ਸੀ। ਤੇ ਉਹਦਾ ਰਿਪੋਰਟ ਕਾਰਡ, ਇਹ ਬੜੀ ਵੱਡੀ ਗੱਲ ਹੈ, ਕੇਂਦਰੀ ਲੀਡਰਸ਼ਿਪ ਕੋਲ ਪਹੁੰਚਿਆ, ਅਮਿਤ ਸ਼ਾਹ ਹੋਣਾਂ ਕੋਲ, ਮਤਲਬ ਕਿ ਕੰਮ ਦਾ ਮੁੱਲ ਪੈਂਦਾ ਹੈ। ਤਾਂ ਸਾਡਾ ਤਾਂ ਇੱਥੇ ਰਿਪੋਰਟ ਕਾਰਡ ਨਾ ਕੋਈ ਲੈਣ ਵਾਲਾ ਹੈ, ਨਾ ਕੋਈ ਦੇਣ ਵਾਲਾ ਹੈ। ਸੋ ਇਹ ਭਾਜਪਾ ਦੀ ਖਾਸੀਅਤ ਹੈ ਕਿ ਇੱਕ ਪ੍ਰਚਾਰਕ, ਇੱਕ ਚਾਹ ਬਣਾਉਣ ਵਾਲਾ ਬੰਦਾ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜਾਂਦਾ ਹੈ। ਅਮਿਤ ਸ਼ਾਹ ਇੱਕ ਆਮ ਘਰ ਦਾ ਮੁੰਡਾ ਦੇਸ਼ ਦਾ ਹੋਮ ਮਿਨਿਸਟਰ ਬਣ ਜਾਂਦਾ ਹੈ, ਤੇ ਹਰਜੀਤ ਸਿੰਘ ਸੰਧੂ ਇੱਕ ਆਮ ਘਰ ਦਾ ਬੰਦਾ ਜ਼ਿਲ੍ਹਾ ਪ੍ਰਧਾਨਗੀ ਕਰਦੇ ਕਰਦੇ ਭਾਜਪਾ ਵੱਲੋਂ ਟਿਕਟ ਲੜਦਾ ਹੈ ਤੇ ਵੱਡੇ ਪੱਧਰ ਤੇ ਲੋਕ ਨਾਲ ਜੁੜਦੇ ਨੇ। ਤੇ ਅਸੀਂ ਵੀ ਕੰਮ ਕਰਾਂਗੇ, ਨਿਰਸਵਾਰਥ ਕਰਾਂਗੇ, ਕੁਝ ਮਿਲੇ ਨਾ ਮਿਲੇ ਇਸ ਲਈ ਨਹੀਂ, ਕੰਮ ਕਰਾਂਗੇ। ਤੇ ਲੋਕਾਂ ਨੂੰ ਭਾਜਪਾ ਕੇਂਦਰੀ ਲੀਡਰਸ਼ਿਪ ਨੇ ਤੇ ਪੰਜਾਬ ਲੀਡਰਸ਼ਿਪ ਨੇ ਜੋ ਸਾਡੇ ਤੇ ਵਿਸ਼ਵਾਸ ਜਤਾਇਆ ਹੈ, ਉਸ ਤੇ ਪੂਰਨ ਤੌਰ ਤੇ ਖਰੇ ਉਤਰਾਂਗੇ।
ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ ਜਗਮੀਤ ਜੀ।
ਬਹੁਤ ਧੰਨਵਾਦ ਜੀ।
ਸੋ ਬਿਲਕੁਲ ਇਹ ਸਨ ਜਗਮੀਤ ਸਿੰਘ ਢਿੱਲੋਂ, ਐਡਵੋਕੇਟ ਵੀ ਨੇ ਤੇ ਲੰਬੇ ਸਮੇਂ ਤੋਂ congress ਦੇ ਨਾਲ ਕੰਮ ਕਰਦੇ ਆਏ ਨੇ, ਮੁੱਖ ਬੁਲਾਰੇ ਨੇ। ਡਿਬੇਟਾਂ ਜਿਹੜੀਆਂ ਆਮ ਹੁੰਦੀਆਂ ਨੇ ਟੀਵੀ ਚੈਨਲਾਂ ਤੇ ਸੋਸ਼ਲ ਮੀਡੀਆ ਦੇ ਉੱਪਰ ਲਾਈਵ ਡਿਬੇਟਾਂ ਹੁੰਦੀਆਂ ਨੇ, ਤੁਸੀਂ ਅਕਸਰ ਇਹ ਚਿਹਰਾ ਦੇਖਦੇ ਹੋ ਕਿ congress ਵੱਲੋਂ ਜਿਹੜਾ ਇਹ ਗੱਜਦਾ ਨਜ਼ਰ ਆਉਂਦਾ ਹੈ, ਵੱਡੀਆਂ ਵੱਡੀਆਂ ਸਟੇਜਾਂ ਤੋਂ ਐਂਕਰਿੰਗ ਕਰਦੇ ਹੋਏ, ਉਹਨਾਂ ਪ੍ਰੋਗਰਾਮਾਂ ਨੂੰ ਹੋਸਟ ਕਰਦੇ ਹੋਏ ਨਜ਼ਰ ਆਉਂਦੇ ਨੇ। ਲੇਕਿਨ ਅੱਜ ਜਿਹੜਾ ਭਾਜਪਾ ਦਾ ਪੱਲਾ ਫੜ ਲਿਆ ਤੇ ਉਹਨਾਂ ਦੇ ਪਿਤਾ ਜੀ ਵੀ ਸ਼ਾਮਲ ਹੋਏ ਨੇ ਤੇ ਇਹ ਕਿਹਾ ਜਾ ਰਿਹਾ ਕਿ ਜਲਦੀ ਵੱਡੀਆਂ ਜੁਆਇਨਿੰਗਾਂ ਵੀ ਕਰਵਾਵਾਂਗੇ। ਲੇਕਿਨ ਦੇਖਦੇ ਹਾਂ ਇਸ ਸ਼ਮੂਲੀਅਤ ਦੇ ਨਾਲ congress ਨੂੰ ਕਿੰਨਾ ਕੁ ਵੱਡਾ ਘਾਟਾ ਹੁੰਦਾ ਹੈ ਤੇ ਭਾਜਪਾ ਨੂੰ ਕਿੰਨਾ ਕੁ ਵੱਡਾ ਵਾਧਾ ਹੁੰਦਾ ਹੈ, ਤੇ ਆਉਣ ਵਾਲਾ ਸਮਾਂ ਜ਼ਰੂਰ ਦੱਸ ਦੇਵੇਗਾ। 11 ਤਰੀਕ ਨੂੰ ਇਹ ਵੋਟਾਂ ਪੈਣੀਆਂ ਨੇ, 14 ਤਰੀਕ ਨੂੰ ਇਹ ਨਤੀਜੇ ਆ ਜਾਣੇ ਨੇ। ਸਾਫ਼ ਨਤੀਜੇ ਜਿਹੜੇ ਹੋਣਗੇ ਤੁਹਾਡੇ ਤੱਕ ਹਰ ਇੱਕ ਰਿਪੋਰਟ ਪਹੁੰਚਾਉਂਦੇ ਰਵਾਂਗੇ। ਤੁਸੀਂ ਦੇਖਦੇ ਰਹੋ ਹਮਦਰਦ ਟੀਵੀ। ਮੈਂ ਦਾਨਿਸ਼ ਗੁਪਤਾ, ਤਰਨਤਾਰਨ।